ਹੁਣ ਉਸ ਨੂੰ ਮੁਰਾਰੀ ਕਹਿ ਤਾ, ਕਦੇ ਹਰ ਕਹਿ ਤਾ, ਕਦੇ ਗੋਬਿੰਦ ਕਹਿ ਤਾ। ਸਰਬ ਨਿਰੰਤਰ, ਕਿਹੜਾ ਘਟ ਘਟ ਅੰਤਰ, ਸਾਰੇ ਹਿਰਦਿਆਂ ਵਿੱਚ, ਘਟ ਘਟ ਮੈਂ ਹਰ ਜੂ ਬਸੈ, ਹਰ ਕਹਿ ਤਾ। ਸਰਬ ਨਿਰੰਤਰ, ਘਟ ਘਟ ਅੰਤਰ, ਸਰਬ ਨਿਰੰਤਰ। ਘਟ ਘਟ ਦੇ ਅੰਦਰ, ਹਰ ਘਟ ਦੇ ਵਿੱਚ, ਹਰ ਹਿਰਦੇ ਵਿੱਚ ਹੈ, ਸਾਰਿਆਂ ਵਿੱਚ ਹੈ, ਲਗਾਤਾਰ ਨਿਰੰਤਰ।
ਕੇਵਲ ਏਕ।
ਐਨ ਇੱਕ ਸਕਿੰਟ ਵਾਸਤੇ ਵੀ ਗੈਰ ਹਾਜ਼ਰ ਨਹੀਂ ਹੁੰਦਾ। ਹਿਰਦੇ ਚੋਂ ਇੱਕ ਸਕਿੰਟ ਵਾਸਤੇ ਗੈਰ ਹਾਜ਼ਰ ਨਹੀਂ ਹੋ ਸਕਦਾ। ਇੱਕ ਸਕਿੰਟ ਵਾਸਤੇ ਨਿਕਲ ਜੇ, ਦੁਬਾਰਾ ਆ ਨਹੀਂ ਸਕਦਾ। ਨਿਰੰਤਰ ਰਹਿੰਦਾ, ਲਗਾਤਾਰ। ਕੇਵਲ ਏਕ ਮੁਰਾਰੀ। ਮੁਰਾਰੀ ਹੈ। ਨਾਂ ਸਾਰੇ ਹੀ ਲੈ ਤੇ ਚਾਰ ਕਿਸਮ ਦੇ ਉਹਦੇ ਹੀ ਨੇ। ਪੋਜ਼ਿਟਿਵ ਨਾਂ ਨੇ ਇਹ ਸਾਰੇ।
ਜਿਹੜਾ ਏਕ ਅਨੇਕ ਵਿਆਪਕ ਹੈ।
ਜਿਹੜਾ ਏਕ ਅਨੇਕ ਹੈ, ਉਹ ਵੀ ਏਕ ਹੈ, ਮੁਰਾਰੀ ਵੀ ਉਹੀ ਹੈ, ਹਰ ਵੀ ਉਹੀ ਹੈ।
ਜਿਹੜੀ ਸੈਂਟਰ 'ਚ ਪੰਕਤੀ ਆਈ ਹੈ, ਇਹ ਪਰਪੰਚ ਪਾਰਬ੍ਰਹਮ ਕੀ ਲੀਲਾ ਵਿਚਰਤ ਆਨ ਨ ਹੋਈ। ਪਾਰਬ੍ਰਹਮ ਵਿੱਚ ਵੀ ਇਸੇ ਵਾਸਤੇ ਹੈ।
ਨਹੀਂ, ਨਹੀਂ, ਇਹਦੇ ਗੱਲ ਤੇ ਕਿਵੇਂ ਆਊ?
ਹੈ ਨਾ, ਇਹ ਪਰਪੰਚ ਪਾਰਬ੍ਰਹਮ ਕੀ ਲੀਲਾ।
ਓਹੋ, ਪਾਰਬ੍ਰਹਮ ਦੀ ਲੀਲਾ, ਮਾਲਕ ਦਾ ਪਾਰਬ੍ਰਹਮ। ਹੁਕਮ ਤਾਂ ਉਹ ਪਰਪੰਚ ਦੇ ਵਿੱਚ ਸੂਰਜ ਚੰਦ ਵੀ ਆ ਗਏ। ਬ੍ਰਹਮ ਤਾਂ ਇਕੱਲਾ ਇੱਕ ਸਰੀਰ 'ਚ ਹੈ। ਮਾਇਆ ਕਿੱਥੋਂ ਆਈ ਹੈ? ਦਰਖਤਾਂ ਨੂੰ ਪਾਣੀ ਕੌਣ ਦੇ ਰਿਹਾ? ਲੀਲਾ ਉਹਦੀ ਹੈ ਪਿੱਛੇ।
ਪਾਰਬ੍ਰਹਮ ਕੀ ਲੀਲਾ।
ਜ਼ਮੀਨ ਕਿਹਨੇ ਬਣਾਈ ਹੈ ਜਿੱਥੇ ਬੀਜ ਪੈਦਾ ਹੋਊਗਾ? ਬੀਜ ਦਾ ਮੈਟਰ ਕਿਹਨੇ ਬਣਾਇਆ ਜਿਹਦੇ ਵਿੱਚ ਉਹ ਪਾਇਆ ਹੋਇਆ? ਇਹ ਪਾਰਬ੍ਰਹਮ ਦੀ ਲੀਲਾ ਹੀ ਹੈ।
ਪਾਰਬ੍ਰਹਮ ਅਲੱਗ ਰਹੂਗਾ ਇਹਨਾਂ ਦੇ ਵਿੱਚ।
ਪਾਰਬ੍ਰਹਮ ਤਾਂ ਪਰਮੇਸ਼ਰ ਹੈ। ਪਾਰਬ੍ਰਹਮ ਤਾਂ ਸੱਚਖੰਡ 'ਚ ਹੈ। ਪਾਰਬ੍ਰਹਮ ਤਾਂ ਹੁਕਮ ਹੈ। ਪਾਰਬ੍ਰਹਮ ਕਾਹਦਾ ਹੈ? ਜਦੋਂ ਬ੍ਰਹਮ, ਇੱਛਾ ਬ੍ਰਹਮ ਦੀ ਹੁੰਦੀ ਹੈ ਨਾ, ਪੂਰਨ ਬ੍ਰਹਮ ਦੇ ਅੰਦਰ ਜਿਹੜੀ ਇੱਛਾ ਪੈਦਾ ਹੁੰਦੀ ਹੈ, ਉਹ ਪਾਰਬ੍ਰਹਮ ਹੈ। ਉਸ ਬ੍ਰਹਮ ਨੂੰ ਪਾਰਬ੍ਰਹਮ ਜਦ ਕਹਿੰਦੇ ਜਦ ਇੱਕ ਹੋ ਕੇ ਉਗਦਾ। ਜਦ ਇੱਕ ਹੋਇਆ ਹੋਇਆ ਉਗਦਾ ਹੈ ਨਾ, ਸੱਚਖੰਡ ਜਿਹੜਾ ਇੱਕ ਹੋ ਕੇ ਜਿਹੜੇ ਹੁਕਮ ਦੇ ਨਾਲ ਸਭ ਕੁਝ ਹੋ ਰਿਹਾ ਹੈ, ਉਹਨਾਂ ਨੂੰ ਪਾਰਬ੍ਰਹਮ, ਹੁਕਮ ਹੈ ਪਾਰਬ੍ਰਹਮ ਹੈ। ਫਿਰ ਪਾਰਬ੍ਰਹਮ ਵੀ ਪੂਰਨ ਕਿਹਾ ਹੋਇਆ। ਹਾਲਾਂਕਿ ਇੱਕ ਜਿਹੜਾ ਹੈ ਨਾ ਪੂਰਨ ਬ੍ਰਹਮ, ਉਹਦੇ 'ਚ ਜਿਹੜਾ ਹੁਕਮ ਹੈ ਉਹ ਪਾਰਬ੍ਰਹਮ ਹੀ ਹੈ। ਪਰ ਪੂਰਨ ਪਾਰਬ੍ਰਹਮ ਦਾ ਮਤਲਬ ਹੈ ਪੂਰੇ ਦਾ ਪੂਰਾ ਸੱਚਖੰਡ 'ਚ ਜਿੰਨੇ ਭਗਤ ਨੇ, ਉਹਨਾਂ ਦੀ ਇੱਛਾ ਪੂਰਨ ਪਾਰਬ੍ਰਹਮ। ਸਾਰਿਆਂ ਦੀ ਕਲੈਕਟਿਵ ਇੱਛਾ, ਇੱਛਾ ਸਾਰਿਆਂ ਦੀ ਇਕੱਲੇ ਇਕੱਲੇ ਦੀ ਵੀ ਇੱਕੋ ਹੀ ਹੈ, ਉਹੀ ਹੈ, ਚਾਹੇ ਇਕੱਲੇ ਇਕੱਲੇ ਦੀ ਇੱਛਾ ਉਹੀ ਹੈ। ਪਰਮੇਸ਼ਰ ਨਾਲ ਵੀ ਪੂਰਨ ਲੱਗਿਆ ਹੈ, ਪੂਰਨ ਪਰਮੇਸ਼ਰ। ਪਾਰ ਬ੍ਰਹਮ ਨਾਲ ਵੀ ਪੂਰਨ ਲੱਗਿਆ ਹੈ। ਪਾਰ ਬ੍ਰਹਮ ਨਾਲ ਵੀ ਪੂਰਨ ਲੱਗਣਾ ਤੇ ਬ੍ਰਹਮ ਨਾਲ ਵੀ ਪੂਰਨ ਲੱਗਣਾ।
ਜਾਂ ਬ੍ਰਹਮ ਨਾਲ ਪੂਰਨ ਲੱਗਣਾ, ਫਿਰ ਬ੍ਰਹਮਾ ਔਰ ਬ੍ਰਹਮ ਇੱਕ ਹੋ ਕੇ ਤਾਂ ਪੂਰਨ ਬ੍ਰਹਮ ਹੋਣਾ, ਤਾਂ ਸਾਬਤ ਸੂਰਤ ਹੈ ਉਹ। ਇੱਕ ਦਾ ਮਤਲਬ ਹੈ ਸਾਬਤ। ਬ੍ਰਹਮ ਸਾਬਤ ਨਹੀਂ ਹੁੰਦਾ, ਪੂਰਨ ਬ੍ਰਹਮ ਸਾਬਤ ਹੁੰਦਾ। ਬ੍ਰਹਮ ਸਾਬਤ, ਬ੍ਰਹਮ 'ਚ ਜੋ ਕਮੀ ਹੈ, ਬ੍ਰਹਮ 'ਚ ਜੋ ਭਰਮ ਹੈ, ਬ੍ਰਹਮ ਦਾ ਮਨ ਇਹਦੇ 'ਚ ਫਸਿਆ ਹੋਇਆ। ਬਸ ਇੰਨਾ ਕੁ ਫਰਕ ਹੈ। ਜੇ ਪੂਰਨ ਦੇ ਵਿੱਚ ਕਮੀ ਆ ਗਈ, ਪੂਰਨ ਬ੍ਰਹਮ 'ਚ ਕਮੀ ਆਈ ਤਾਂ ਬ੍ਰਹਮਾ ਆ ਗਿਆ। ਫਿਰ ਬ੍ਰਹਮਾ ਦੇ ਤੌਰ ਤੇ ਆ ਕੇ ਜਨਮ ਲੈ ਕੇ, ਫਿਰ ਗਿਆਨ ਲੈ ਕੇ ਪੂਰਨ ਬ੍ਰਹਮ 'ਚ, ਪੂਰਨ ਬ੍ਰਹਮ ਬਣਦਾ। ਬ੍ਰਹਮਾ ਤੋਂ ਹੀ ਪੂਰਨ ਬ੍ਰਹਮ ਬਣਨਾ ਹੈ, ਗਿਆਨ ਪੂਰਾ ਕਰਕੇ। ਗਿਆਨ 'ਚ ਕਮੀ ਆਈ ਹੈ, ਅੰਦਰ ਹਨੇਰਾ ਆਇਆ, ਹਉਮੈ ਆਈ ਹੈ, ਵਿਕਾਰ ਆਏ ਨੇ, ਉਹ ਕੱਢਣੇ ਨੇ, ਫਿਰ ਪੂਰਨ ਬ੍ਰਹਮ। ਉਹਦੇ ਬਾਅਦ ਇੱਕ ਹੋਏ ਤਾਂ ਉਗਵੇ ਜ਼ਿਆਦਾ ਹੈ, ਫਿਰ ਪਾਰ ਬ੍ਰਹਮ। ਜਿੰਨਾ ਚਿਰ ਉੱਗਦਾ ਨਹੀਂ, ਚਾਰੇ ਪਦਾਰਥ ਨਹੀਂ ਆਉਂਦੇ। ਮੁਕਤੀ ਵਾਲਾ ਪੂਰਨ ਬ੍ਰਹਮ ਹੈ। ਪੂਰਨ ਬ੍ਰਹਮ ਤੱਕ ਮੁਕਤੀ ਹੈ, ਪਰ ਮੁਕਤ ਬਪੁਰੀ ਵੀ ਗਿਆਨੀ, ਹਾਂ, ਅਗਲੀ ਅਵਸਥਾ ਹੈ। ਮੁਕਤੀ ਵਾਲਾ ਪੂਰਨ ਬ੍ਰਹਮ ਹੈ। ਉਹ ਅਵਸਥਾ ਤਿਆਗ ਕੇ ਬੀਜ ਦੀ ਰੂਪ ਹੈ, ਬੀਜ ਰੂਪ ਹੈ ਪੂਰਨ ਬ੍ਰਹਮ। ਜਾਂ ਬੀਜ ਤੋਂ ਬਿਰਛ ਬਣਨਾ, ਫਿਰ ਪਾਰ ਬ੍ਰਹਮ। ਬਿਰਛ ਵਧਣ ਵਾਲੀ ਚੀਜ਼ ਹੈ, ਬੀਜ ਉੱਥੇ ਹੀ ਖੜਾ ਬਸ। ਇੱਕ ਤਾਂ ਹੈ, ਪਰ ਹੈ ਤਾਂ ਲਿਮਟਿਡ, ਲਿਮਟਿਡ ਹੈ ਬੀਜ। ਬਿਰਛ ਲਿਮਟਿਡ ਨਹੀਂ ਹੈ। ਬਿਰਛ ਵਿੱਚ ਤਾਂ ਬੀਜ ਬਹੁਤ ਪੈਦਾ ਹੁੰਦੇ ਨੇ। ਫਿਰ ਬਿਰਛ ਹੋਰ ਚੀਜ਼ ਹੈ, ਬਿਰਛ ਵਿੱਚ ਸਾਰੇ ਬੀਜ ਸਮਾਏ ਹੋਏ ਨੇ ਅੰਦਰ। ਬਿਰਛ ਵਿੱਚੇ ਦੀ ਬੀਜਾਂ ਨੇ ਜਾ ਕੇ, ਬਿਰਛ ਵਿੱਚ ਦੀ ਰਸ ਨੇ ਜਾ ਕੇ ਬੀਜ ਬਣਨਾ। ਬਿਰਛ ਦਰਿਆ ਹੈ ਨਾ, ਗੁਰ ਦਰਿਆ ਹੈ ਨਾ। ਜਿਵੇਂ ਦਰਿਆ ਦੇ ਵਿੱਚ ਪਾਣੀ ਰਲ ਕੇ, ਜਿਵੇਂ ਦਰਿਆ 'ਚ ਪਾਣੀ ਰਲ ਕੇ ਸਮੁੰਦਰ ਚਲੇ ਜਾਂਦਾ, ਦਰਿਆ ਵੱਡਾ ਹੋ ਜਾਂਦਾ ਹੈ। ਇਵੇਂ ਭਗਤਾਂ ਦੇ ਨਾਲ ਜਿਹੜੇ ਇੱਥੇ ਪੈਦਾ ਨੇ, ਉਹਨਾਂ ਵਿੱਚ ਲੀਨ ਹੋ ਕੇ ਪੂਰਨ ਬ੍ਰਹਮ ਬਣ ਜਾਂਦੇ ਨੇ। ਗੁਰਬਾਣੀ 'ਚ ਲੀਨ ਹੋਣਾ, ਗੁਰਬਾਣੀ, ਉਹਨਾਂ ਦੇ ਬਚਨਾਂ 'ਚ ਲੀਨ ਹੋਣਾ, ਬਿਰਛ ਵਿੱਚ ਲੀਨ ਹੋਣ ਦੀ ਗੱਲ ਹੈ। ਬਸ ਉਹਦੇ ਵਿੱਚ ਹੀ ਰਹਿੰਦੇ ਨੇ। ਫਿਰ ਗੁਰਬਾਣੀ ਦੇ ਜਿਹੜੇ ਵਿੱਚ ਰਹਿੰਦੇ ਨੇ, ਉਹ ਜਿਹੜਾ ਇੱਕ ਨਾਨਕ ਗੁਰ ਸੰਤੋਖ ਰੁੱਖ, ਉਹ ਰੁੱਖ ਦੇ ਵਿੱਚ ਵੜ ਗਏ। ਉਹ ਰੁੱਖ ਚੋਂ ਬਾਹਰ ਨਿਕਲਦੇ ਹੀ ਨਹੀਂ। ਉਹਦੇ ਹੁਕਮ 'ਚ ਰਹਿਣਾ, ਉਹਦੇ ਰੁੱਖ ਦੇ ਵਿੱਚ ਰਹਿਣਾ, ਪੂਰਨ ਬ੍ਰਹਮ ਹੋ ਗਏ, ਹੋ ਜਾਂਦੇ ਨੇ, ਇੱਕ ਹੋ ਜਾਂਦੇ ਨੇ। ਜਿਵੇਂ ਬੀਜ ਉਹ 'ਚੋਂ ਪੈਦਾ ਹੁੰਦਾ, ਦਰਖਤ ਚੋਂ ਪੈਦਾ ਹੁੰਦਾ। ਹਾਂਜੀ।
ਆਸਾ।
ਬੀਜ ਉਹਦੀ ਸੰਗਤ ਨਾਲ ਇੱਕ ਹੁੰਦਾ ਨਾ, ਬਿਰਛ ਦੀ ਨਾਲ। ਬੀਜ ਧਰਤੀ 'ਚੋਂ ਪੈਦਾ ਹੁੰਦੇ ਨੇ। ਹਾਂਜੀ।